ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪੰਜਾਬ ਦੇ ਵਿੱਚ ਕੁਝ ਦਿਨਾਂ ਤੋਂ ਜਿਹੜੀ ਇਹ ਚਰਚਾ ਛਿੜੀ ਹੋਈ ਹੈ ਕਿ ਪ੍ਰਵਾਸੀ ਭਜਾਓ ਤੇ ਪੰਜਾਬ ਨੂੰ ਬਚਾਓ, ਕੁਝ ਜ਼ਰੂਰੀ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ ਤੇ ਜ਼ਰੂਰ ਇਸ ਵੀਡੀਓ ਨੂੰ ਲਾਸਟ ਤੱਕ ਵੇਖੋ। ਇੱਥੇ ਜਿਹੜੀ ਇਹ ਗੱਲ ਆ, ਮੈਂ ਇਹ ਨਹੀਂ ਕਹਾਂਗਾ ਕਿ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ, ਮੈਂ ਇਹ ਕਹਾਂਗਾ ਪ੍ਰਵਾਸੀਆਂ ਨੂੰ ਸਿਰ ਤੇ ਨਾ ਚੜਾਓ ਤੇ ਪੰਜਾਬ ਨੂੰ ਬਚਾਓ। ਹੁਣ ਤੁਸੀਂ ਸੋਚੋਗੇ ਵੀ ਕਿੱਦਾਂ ਵੀ ਸਿਰ ਤੇ ਨਾ ਚੜਾਈਏ ਤੇ ਪੰਜਾਬ ਨੂੰ ਬਚਾਈਏ। ਜਿਹੜੇ ਪ੍ਰਵਾਸੀ ਨੇ ਤੇ ਜਿਹੜੇ ਅਸੀਂ ਲੋਕਲ ਲੋਕ ਆ, ਸਾਡਾ ਜਿਹੜਾ ਰਿਸ਼ਤਾ ਆ ਇਹ ਕੋਈ ਨਵਾਂ ਨਹੀਂ ਹੈਗਾ, ਪੁਰਾਣਾ ਆ, ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਹੈ। ਪਰ ਸਾਡੇ ਬਜ਼ੁਰਗ ਇਹਨਾਂ ਨੂੰ ਸਿਰ ਤੇ ਨਹੀਂ ਚੜਾਉਂਦੇ, ਇਹਨਾਂ ਤੋਂ ਲੇਬਰ ਕਰਾਉਂਦੇ ਸੀਗੇ, ਜਿਵੇਂ ਕਿ ਖੇਤਾਂ ਦੇ ਵਿੱਚ ਕੰਮ ਕਰਾਉਂਦੇ ਸੀ, ਠੀਕ ਹੈ। ਇੱਥੋਂ ਤੱਕ ਕਿ ਜਿਹੜਾ ਕੰਸਟਰਕਸ਼ਨ ਦਾ ਕੰਮ ਸੀਗਾ, ਬਿਲਡਿੰਗਾਂ ਬਣਾਉਣੀਆਂ, ਘਰ ਬਣਾਉਣੇ, ਉਹਦੇ ਵਿੱਚ ਵੀ ਪੰਜਾਬੀ ਤਕਰੀਬਨ ਆਪ ਹੀ ਸਾਰਾ ਕੰਮ ਕਰਦੇ ਸੀ। ਹੌਲੀ ਹੌਲੀ ਚਲੋ ਇਹਨਾਂ ਨੂੰ ਲਾਇਆ, ਚਲੋ ਉਹ ਵੀ ਲੇਬਰ ਦਾ ਕੰਮ ਆ। ਤੇ ਜਾਂ ਫਿਰ ਜੋ ਕੋਈ ਫੈਕਟਰੀਆਂ ਸੀਗੀਆਂ ਉਹਨਾਂ ਦੇ ਵਿੱਚ, ਵੈਸੇ ਪੰਜਾਬੀ ਫੈਕਟਰੀਆਂ ਵਿੱਚ ਵੀ ਸ਼ੁਰੂ ਵਿੱਚ ਪੰਜਾਬੀ ਜ਼ਿਆਦਾ ਕੰਮ ਕਰਦੇ ਸੀਗੇ, ਪਰ ਹੌਲੀ ਹੌਲੀ ਚਲੋ ਇਹ ਪ੍ਰਵਾਸੀ ਆ ਗਏ। ਪਰ ਸਾਡੇ ਤੋਂ ਜਿਹੜੀ ਗਲਤੀ ਹੋਈ, ਗਲਤੀ ਕੀ ਹੋਈ, ਸਾਡਾ ਖੁਦ ਦਾ ਕਸੂਰ ਆ ਕਿ ਜਿਹੜਾ ਅਸੀਂ ਇਹਨਾਂ ਨੂੰ ਸਿਰ ਤੇ ਬਿਠਾ ਲਿਆ। ਦੋ ਜਿਹੜੀਆਂ ਗਲਤੀਆਂ ਨੇ ਸਾਡੇ ਤੋਂ ਹੋਈਆਂ। ਪਹਿਲੀ ਗਲਤੀ ਤੇ ਇਹ ਹੋਈ, ਸਰਕਾਰਾਂ ਨੇ ਇਹਨਾਂ ਦੀਆਂ ਵੋਟਾਂ ਲੈਣ ਦੀ ਖਾਤਰ ਇਹਨਾਂ ਨੂੰ ਇੱਥੇ ਪਨਾਹ ਦਿੱਤੀ, ਰਹਿਣ ਵਾਸਤੇ ਜਗ੍ਹਾਵਾਂ ਦਿੱਤੀਆਂ, ਇਹਨਾਂ ਦੀਆਂ ਵੋਟਾਂ ਬਣਾਈਆਂ, ਤੇ ਜਿਹਦਾ ਨਤੀਜਾ ਹੁਣ ਕੀ ਨਿਕਲਿਆ ਆ, ਇਸ ਵਾਰੀ ਜਿਹੜੀਆਂ ਗ੍ਰਾਮ ਪੰਚਾਇਤ ਦੀਆਂ ਜਿਹੜੀਆਂ ਵੋਟਾਂ ਹੋਈਆਂ ਉਹਦੇ ਵਿੱਚ ਕਈ ਜਗ੍ਹਾ ਦੇ ਉੱਤੇ ਜਿਹੜੇ ਬਈਏ ਸੀਗੇ, ਪ੍ਰਵਾਸੀ ਜਿਹੜੇ ਸੀਗੇ, ਉਹ ਆਪਣਾ ਇਲੈਕਸ਼ਨ ਤੇ ਸਰਪੰਚੀ ਦੇ ਉਹਦੇ ਵੋਟਾਂ ਤੇ ਖੜ੍ਹੇ ਸੀਗੇ। ਇੱਕ ਪਿੰਡ ਆ ਜਗਤਪੁਰਾ ਆ ਸ਼ਾਇਦ, ਉੱਥੇ ਇਹੀ ਚੱਕਰ ਪੈ ਗਿਆ, ਸੱਤ ਸੌ ਵੋਟ ਸਾਡੀ ਲੋਕਲ ਬੰਦਿਆਂ ਦੀ, ਸੱਤ ਹਜ਼ਾਰ ਉਹਨਾਂ ਦੀ। ਤੇ ਤੁਸੀਂ ਦੱਸੋ ਵੀ ਉੱਥੇ ਫਿਰ ਕਿਹਨੇ ਜਿੱਤਣਾ ਸੀਗਾ। ਇੱਥੋਂ ਤੱਕ ਕਿ ਰੋਡੇ ਪਿੰਡ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ ਜਿਹੜਾ ਪਿੰਡ ਆ, ਮੈਂ ਗਲਤੀ ਨਾ ਕਰਦਾ ਹੋਵਾਂ ਵੀ, ਭੁੱਲਦਾ ਨਾ ਹੋਵਾਂ ਵੀ ਉਹੀ ਪਿੰਡ, ਤੇ ਉੱਥੇ ਵੀ ਜਿਹੜਾ ਬਈਆ ਸੀਗਾ ਸਰਪੰਚੀ ਤੇ ਖੜਿਆ ਤੇ ਬੜੀ ਤਗੜੀ ਟੱਕਰ ਸੀਗੀ ਉੱਥੇ। ਇਹ ਸ਼ੁਕਰ ਕਰੋ ਕਿ ਉੱਥੇ ਉਹ ਬਈਆ ਜਿੱਤਿਆ ਨਹੀਂ, ਤੇ ਜਿੱਤਿਆ ਨਹੀਂ ਹੈਗਾ ਉਹ ਬਈਆ, ਨਹੀਂ ਤੇ ਕਿੰਨੀ ਤੋਈ ਲਾਹਨਤ ਹੋਣੀ ਸੀਗੀ ਸਾਡੀ, ਉਹ ਤੁਸੀਂ ਆਪ ਅੰਦਾਜ਼ਾ ਲਾ ਲਓ।
ਤੇ ਅਸੀਂ ਸਰਕਾਰਾਂ ਨੇ ਉਹਨਾਂ ਦੀਆਂ ਵੋਟਾਂ ਲੈਣ ਦੀ ਖਾਤਰ, ਮੈਂ ਇੱਥੇ ਰੋਪੜ ਰਹਿੰਦਾ ਹਾਂ ਖੁਦ, ਇੱਥੇ ਜਿਹੜਾ ਜਿੰਨਾ ਵੀ ਹੈ ਸਾਰਾ ਆਪਣਾ ਕਹਿਣ ਦਾ ਭਾਵ ਸਬਜ਼ੀ ਮੰਡੀ ਦਾ, ਫਰੂਟ ਦਾ ਕੰਮ ਸਾਰਾ ਮੁਸਲਮਾਨਾਂ ਦੇ ਕੋਲ ਆ। ਝੁੱਗੀਆਂ ਵਿੱਚ ਰਹਿੰਦੇ ਸੀ, ਮੇਰੇ ਵੇਖਣ ਦਾ ਟਾਈਮ ਆ। ਤੇ ਸਰਕਾਰਾਂ ਨੇ ਉਹਨਾਂ ਦੀਆਂ ਵੋਟਾਂ ਬਣਾਉਣ ਦੀ ਖਾਤਰ, ਵੋਟਾਂ ਲੈਣ ਦੀ ਖਾਤਰ ਉਹਨਾਂ ਨੂੰ ਕਲੋਨੀਆਂ ਕੱਟ ਕੇ ਦੇ ਦਿੱਤੀਆਂ, ਜਿੱਥੇ ਉਹਨਾਂ ਨੇ ਅੱਜ ਐਡੀਆਂ ਐਡੀਆਂ ਵੱਡੀਆਂ ਕੋਠੀਆਂ ਪਾਈਆਂ ਨੇ ਤੇ ਇੰਨਾ ਪੈਸਾ ਉਹ ਕਮਾਉਂਦੇ ਸਬਜ਼ੀਆਂ ਵਿੱਚੋਂ। ਤੇ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ ਹੈਗੇ ਇੱਥੇ ਉਹ। ਉਹਨਾਂ ਦੀ ਆਕੜ ਜਿਹੜੀ ਹੈ ਨੀ ਉਹ, ਕਿਉਂਕਿ ਜਦੋਂ ਮਾਲਕ ਬਣ ਗਏ ਤੇ ਉਹ ਕਿੱਥੇ ਸਾਡੀ ਪਰਵਾਹ ਮਾਰਨਗੇ। ਕਹਿਣ ਦਾ ਭਾਵ ਹੈ ਵੀ ਜਿਹੜੀ ਇੱਕ ਗਲਤੀ ਤੇ ਸਰਕਾਰਾਂ ਨੇ ਕੀਤੀ, ਦੂਜੀ ਗਲਤੀ ਜਿਹੜੀ ਹੈ ਉਹ ਖੁਦ ਸਾਡੀ ਹੈ। ਅਸੀਂ ਖੁਦ ਸਾਡੇ ਜਿਹੜੇ ਬੱਚੇ ਆਏ ਬੱਚੇ ਨੇ ਉਹਨਾਂ ਨੂੰ ਇਹਨਾਂ ਕੰਮਾਂ ਦੇ ਵਿੱਚ ਪੈਣ ਹੀ ਨਹੀਂ ਦਿੱਤਾ। ਜਿਵੇਂ ਕਿ ਹੁਣ ਉਹ ਸਬਜ਼ੀ ਦੀਆਂ ਰੇਹੜੀਆਂ ਲਾਉਂਦੇ ਨੇ, ਸਾਰਾ ਸਬਜ਼ੀ ਦਾ ਕੰਮ ਜਾਂ ਤਾਂ ਪ੍ਰਵਾਸੀ ਵੀ ਕਰਦੇ ਨੇ ਰੇਹੜੀਆਂ ਲਾ ਕੇ, ਜਾਂ ਫਿਰ ਜਿਹੜੇ ਆ ਮੁਸਲਮਾਨ ਆ ਉਹਨਾਂ ਨੇ ਸਬਜ਼ੀਆਂ ਦਾ ਕੰਮ ਸੰਭਾਲਿਆ ਆ। ਮੱਝਾਂ ਡੰਗਰਾਂ ਦਾ ਕੰਮ ਕਿੰਨੇ ਗੁੱਜਰ ਆ ਗਏ ਨੇ, ਉਹਨਾਂ ਨੇ ਦੁੱਧ ਦਾ ਕੰਮ ਸੰਭਾਲਿਆ ਆ। ਤੇ ਅਸੀਂ ਇਹ ਕੰਮਾਂ ਤੋਂ ਕੀਤੀ ਸ਼ਰਮ, ਠੀਕ ਹੈ ਜੀ, ਆਪਣੇ ਬੱਚਿਆਂ ਨੂੰ ਇੱਧਰ ਲਾਇਆ ਨਹੀਂ ਹੈਗਾ। ਤੇ ਉਹਦਾ ਨਤੀਜਾ ਇਹ ਨਿਕਲਿਆ ਵੀ ਉਹ ਸਾਡੇ ਸਿਰ 'ਤੇ ਮਾਲਕ ਬਣ ਕੇ ਬੈਠ ਗਏ। ਠੀਕ ਹੈ, ਸਾਰਾ ਕੰਮ ਤੇ ਪਲੱਸ ਖਾਣ ਪੀਣ ਦਾ ਜਿੰਨਾ ਵੀ ਕੰਮ ਆ, ਬਰਗਰ, ਪੀਜ਼ੇ, ਟਿੱਕੀਆਂ, ਚਾਟ, ਜੇ ਵੋ, ਜਿੰਨਾ ਵੀ ਤੁਸੀਂ ਵੇਖਦੇ ਹੋ ਰੇਹੜੀਆਂ 'ਤੇ, ਜਿੰਨੇ ਵੀ ਜਿੰਨੀਆਂ ਵੀ ਰੇਹੜੀਆਂ ਲੱਗੀਆਂ ਹੋਈਆਂ ਨੇ ਜਿੱਥੇ ਜਿੱਥੇ, ਉਹ ਸਾਰਾ ਕੰਮ ਹੈ ਪ੍ਰਵਾਸੀ ਜਿਹੜੇ ਆਪਾਂ ਬਈਏ ਕਹਿ ਦਿੰਦੇ ਹਾਂ ਵੀ ਇਹ ਹੀ ਕਰਦੇ ਨੇ। ਤੇ ਤੰਬਾਕੂ ਵੀ ਇਹ ਨਹੀਂ ਰੱਜ ਕੇ ਖਾਂਦੇ ਆ ਤੇ ਜੂਠ ਵੀ ਪੂਰੀ ਹੁੰਦੀ ਹੈ ਤੇ ਆਪਾਂ ਵੀ ਸਵਾਦ ਲੈ ਲੈ ਕੇ ਖਾਂਦੇ ਹਾਂ ਤੇ ਸਾਨੂੰ ਖੁਦ ਨੂੰ ਇਹ ਕੰਮ ਕਰਨ ਵਿੱਚ ਸ਼ਰਮ ਆਉਂਦੀ। ਪਰ ਇਹ ਬੰਦੇ ਮੈਂ ਕਈਆਂ ਦੇ ਕੋਲ ਪੁੱਛ ਕੇ ਦੇਖਿਆ ਆ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਦਿਹਾੜੀ ਬਣਾਉਂਦੇ ਨੇ ਤੇ ਲੱਖਾਂ ਰੁਪਈਆ ਮਹੀਨੇ ਦਾ ਕਮਾਉਂਦੇ ਨੇ, ਤੇ ਉਹ ਪੈਸਾ ਕਮਾ ਕੇ ਇੱਥੇ ਜਗ੍ਹਾ ਲੈ ਕੇ ਕੋਠੀਆਂ ਬਣਾ ਰਹੇ ਨੇ, ਘਰ ਬਣਾ ਰਹੇ ਨੇ। ਉਹਨਾਂ ਵਾਸਤੇ ਤਾਂ ਇੱਥੇ ਹੀ ਬਾਹਰ ਬਣਿਆ ਪਿਆ ਆ। ਠੀਕ ਹੈ, ਹਾਲਾਂਕਿ ਬਾਹਰ ਵੀ ਹੁਣ ਕਿੰਨਾ ਗਾਹ ਪੈ ਰਿਹਾ ਵੀ ਵਾਪਸ ਜਾਓ ਆਪਣੇ ਆਪਣੇ ਦੇਸ਼ਾਂ ਨੂੰ। ਤੇ ਜੇ ਸਾਡੇ ਸਿਰ 'ਤੇ ਕਾਬਜ਼ ਹੋ ਗਏ, ਅੱਜ ਪੰਤਾਲੀ ਪਰਸੈਂਟ ਇਸ ਸਮੇਂ ਪ੍ਰਵਾਸੀ ਨੇ ਪੰਜਾਬ ਵਿੱਚ ਤੇ ਪਚਵੰਜਾ ਪਰਸੈਂਟ ਜਿਹੜੇ ਹੈ ਆਪਣੇ ਲੋਕਲ ਲੋਕ ਆ। ਤੇ ਕੱਲ੍ਹ ਨੂੰ ਤੁਸੀਂ ਇਹ ਸੋਚੋ ਵੀ ਜਦੋਂ ਇਹ ਵੋਟਾਂ 'ਚ ਤੁਹਾਡੇ ਸਾਹਮਣੇ ਖੜ੍ਹੇ, ਠੀਕ ਹੈ, ਤੁਹਾਡੇ ਸਾਹਮਣੇ ਖੜ੍ਹ ਕੇ ਬਣ ਕੇ ਉੱਭਰ ਕੇ ਉੱਪਰ ਆਏ, ਤੁਹਾਡੇ ਉੱਪਰ ਰਾਜ ਕੀਤਾ, ਜਿੱਤ ਗਏ, ਜਿਵੇਂ ਬਰਾਬਰ ਹੋ ਗਈ ਟੱਕਰ, ਤੇ ਫਿਰ ਇਹ ਤੇ ਤੁਹਾਨੂੰ ਬਿਲਕੁਲ ਵੀ ਜੁੱਤੀ 'ਤੇ ਨਹੀਂ ਜਾਣਨਗੇ। ਪਰ ਦੂਜੇ ਪਾਸੇ ਮੈਂ ਇਹ ਵੀ ਕਹਿਣਾ ਚਾਹਾਂਗਾ ਵੀ ਵੀ ਆਪਾਂ ਇਹਨਾਂ ਨੂੰ ਲੇਬਰ ਵਿੱਚ ਲਾ ਕੇ ਰੱਖੋ, ਠੀਕ ਹੈ, ਲੇਬਰ ਦਾ ਕੰਮ ਲਓ, ਇਹਨਾਂ ਨੂੰ ਮਾਲਕ ਨਾ ਬਣਨ ਦਿਓ, ਲੇਬਰ ਦਾ ਕੰਮ ਲਓ। ਜੇ ਤੁਸੀਂ ਇਹਨਾਂ ਨੂੰ ਮਾਲਕ ਬਣਨ ਦਿਓਗੇ ਤੇ ਫਿਰ ਤੁਸੀਂ ਅੱਗੇ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਬੜਾ ਮਾੜਾ ਹੋਏਗਾ। ਹਾਲੇ ਤਾਂ ਕੁਛ ਵੀ ਨਹੀਂ ਹੋਇਆ ਹੈਗਾ, ਅੱਗੇ ਬਹੁਤ ਕੁਛ ਹੋਏਗਾ। ਜੇ ਇਹਨਾਂ ਦੀ ਮੈਜੋਰਟੀ ਹੋ ਗਈ ਤੇ ਤੁਹਾਨੂੰ ਤਾਂ ਇਹਨਾਂ ਨੇ ਸਿੱਧੀ ਸਿੱਧੀ ਜਿਹੀ ਗੱਲ ਹੈ ਵੀ ਜੁੱਤੀ 'ਤੇ ਵੀ ਨਹੀਂ ਜਾਣਨਾ ਹੈਗਾ। ਅਕਲ ਉਕਲ ਠੀਕ ਠਾਕ ਜਿਹੀ ਹੁੰਦੀ ਇਹਨਾਂ ਨੂੰ।
ਹਲੇ ਜਿਹੜੇ ਆਪਣਾ ਜਿਹਨਾਂ ਨੂੰ ਆਪਾਂ ਬਈਏ ਕਹਿ ਦਿੰਦੇ ਹਾਂ, ਠੀਕ ਹੈ, ਬਿਹਾਰ ਤੋਂ ਆਏ ਨੇ, ਹਲੇ ਦੱਬ ਵੀ ਜਾਂਦੇ ਨੇ ਮਾੜਾ ਮੋਟਾ ਹੈ ਨੀ, ਜੇ ਤੁਸੀਂ ਇਹਨਾਂ ਨੂੰ ਦਬਕਾ ਮਾਰੋ। ਜਿਹੜੇ ਦੂਜੇ ਨੇ ਆਪਣੇ ਜਿਹੜੇ ਮੁਸਲਮ ਭਾਈਚਾਰੇ ਵਾਲੇ ਆਏ ਨੇ ਇੱਥੇ ਆ ਕੇ, ਜਿਨ੍ਹਾਂ ਨੇ ਰੇਹੜੀਆਂ ਲਾਈਆਂ ਨੇ, ਜਿਹੜੇ ਕੰਮ ਕਰਦੇ ਨੇ, ਇਹਨਾਂ ਦੀ ਤਾਂ ਗੱਲ ਕਰਨ ਦੀ ਟੋਨ ਹੀ ਹੋਰ ਹੁੰਦੀ ਹੈ, ਤਰੀਕਾ ਹੀ ਹੋਰ ਹੁੰਦਾ, ਲਹਿਜਾ ਹੀ ਹੋਰ ਹੁੰਦਾ ਹੈ। ਜੇ ਤੁਸੀਂ ਕਿਸੇ ਫਰੂਟ ਦੀ, ਸਬਜ਼ੀ ਦੀ ਰੇਹੜੀ 'ਤੇ ਖੜ੍ਹ ਜਾਓ, ਅਗਲੇ ਰੋਹਬ ਨਾਲ ਕਹਿੰਦੇ ਨੇ ਇੰਨਾ ਇਹ ਰੇਟ ਮਿਲਣੀ ਹੈ, ਲੈਣੀ ਲੈ, ਨਹੀਂ ਲੈਣੀ ਤਾਂ ਨਾ ਲੈ। ਕੋਈ ਅੱਗੋਂ ਭਾਈਚਾਰਾ ਨਹੀਂ ਵਿਖਾਉਂਦੇ ਹੈਗੇ। ਅਤੇ ਇਹ ਚੀਜ਼ ਨੂੰ ਸਮਝਣਾ ਪਏਗਾ ਸਾਨੂੰ ਵੀ ਜੇ ਅਸੀਂ ਦੇਖੋ, ਲੇਬਰ ਬਿਨਾਂ, ਪ੍ਰਵਾਸੀਆਂ ਬਿਨਾਂ ਗੁਜ਼ਾਰਾ ਨਹੀਂ। ਪ੍ਰਵਾਸ 'ਤੇ ਤਾਂ ਪੰਛੀ ਵੀ ਜਾਂਦੇ ਨੇ, ਛੇ ਛੇ ਮਹੀਨੇ ਪ੍ਰਵਾਸ 'ਤੇ ਜਾਂਦੇ ਪੰਛੀ। ਸ਼ਾਇਦ ਅਸੀਂ ਪੰਛੀਆਂ ਤੋਂ ਹੀ ਪ੍ਰਵਾਸ ਕਰਨਾ ਸਿੱਖਿਆ ਆ, ਇਹ ਗੱਲ ਨੂੰ ਵੀ ਤੁਸੀਂ ਸਮਝੋ। ਅਤੇ ਇਸ ਕਰਕੇ ਪ੍ਰਵਾਸੀਆਂ ਬਿਨਾਂ ਗੁਜ਼ਾਰਾ ਨਹੀਂ ਹੈਗਾ, ਠੀਕ ਹੈ, ਪਰ ਕੁਝ ਰੂਲ ਹੋਣੇ ਚਾਹੀਦੇ ਨੇ ਜਿਹੜੇ ਸਰਕਾਰ ਬਣਾਵੇ, ਇਹਨਾਂ ਦੀਆਂ ਵੋਟਾਂ ਨਾ ਇੱਥੇ ਬਣਨ, ਠੀਕ ਹੈ, ਇੱਥੇ ਜਗ੍ਹਾ ਜਿਹੜੀ ਹੈ ਖਰੀਦ ਨਾ ਸਕਣ, ਲੀਜ਼ 'ਤੇ ਲੈਣ, ਕਿਰਾਏ 'ਤੇ ਲੈਣ, ਪਰ ਖਰੀਦ ਨਾ ਸਕਣ। ਕੁਝ ਸਖਤ ਕਾਨੂੰਨ ਹੋਣੇ ਚਾਹੀਦੇ ਨੇ। ਪਿੱਛੋਂ ਜੇ ਇੱਥੇ ਆਏ ਨੇ, ਪਿੱਛੋਂ ਇਹਨਾਂ ਦੀ ਪੁਲਿਸ ਰਿਪੋਰਟ ਕਹਿੰਦੇ ਨੇ ਪੀ ਸੀ ਸੀ, ਉਹ ਲੈ ਕੇ ਆਉਣ ਆਪਣੀ, ਘੱਟੋ ਘੱਟ ਇੱਥੇ ਪਤਾ ਤਾਂ ਲੱਗੇ ਵੀ ਹਾਂ ਵੀ ਪਿੱਛੋਂ ਇਹ ਕੋਈ ਕ੍ਰਾਈਮ ਤਾਂ ਨਹੀਂ ਕਰਕੇ ਆਏ ਹੈਗੇ, ਕੋਈ ਘਟਨਾ ਨੂੰ ਅੰਜਾਮ ਤਾਂ ਨਹੀਂ ਦੇ ਕੇ ਆਏ, ਉੱਥੋਂ ਕਰੈਕਟਰ ਦਾ ਪਤਾ ਲੱਗੇਗਾ। ਕੁਛ ਰੂਲ ਜਿਹੜੇ ਆ ਸਰਕਾਰਾਂ ਨੂੰ ਬਣਾਉਣੇ ਪੈਣਗੇ ਅਤੇ ਕੁਛ ਸਾਨੂੰ ਸਮਝਣਾ ਪਏਗਾ ਕਿ ਵੀ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਆ ਵੀ ਇਹਨਾਂ ਕੰਮਾਂ ਦੇ ਵਿੱਚ ਪਾਈਏ। ਕਮਾਉਣਾ ਤਾਂ ਬੰਦੇ ਨੇ, ਪਰ ਜੇ ਬੰਦਾ ਪੜ੍ਹਦਾ ਲਿਖ ਪੜ੍ਹਦਾ ਲਿਖਦਾ ਹੈ, ਬਿਜਨਸ ਵਾਸਤੇ, ਕੰਮ ਵਾਸਤੇ, ਪੈਸੇ ਵਾਸਤੇ ਹੀ ਹੈ। ਹੋਰ ਪੜ੍ਹ ਲਿਖ ਕੇ ਕੋਈ ਸਪੈਸ਼ਲ ਤਾਂ ਕੁਛ ਹੈ ਨਹੀਂ, ਠੀਕ ਹੈ। ਅਤੇ ਜੇ ਪਹਿਲੇ ਹੀ ਅਸੀਂ ਬਿਜਨਸ ਕਰੀਏ, ਬਿਜਨਸ ਵਧੀਆ ਚੱਲਦੇ ਆ ਸਾਰੇ ਬਿਜਨਸ ਜੇ ਕਰਕੇ ਦੇਖੋ, ਸ਼ੁਰੂ ਤੋਂ ਬੱਚਿਆਂ ਨੂੰ ਬਿਜਨਸ ਵਿੱਚ ਲਾਓ ਅਤੇ ਆਪ ਇਹਨਾਂ ਦੀ ਜਗ੍ਹਾ ਦੇ ਉੱਤੇ ਤੁਸੀਂ ਮਾਲਕ ਬਣੋ, ਨਾ ਕਿ ਇਹਨਾਂ ਨੂੰ ਮਾਲਕ ਬਣਾਓ। ਮੈਂ ਹੁਣ ਦੇਖਿਆ ਆ ਵੀ ਕੰਸਟਰਕਸ਼ਨ ਲਾਈਨ ਦੇ ਵਿੱਚ ਜਿੰਨਾ ਕੰਮ ਆ ਟੋਟਲ ਇਹਨਾਂ ਦੇ ਠੇਕੇਦਾਰ ਆ, ਚਾਹੇ ਬਿਲਡਿੰਗ ਬਣਾਉਣ ਦਾ ਕੰਮ ਆ, ਚਾਹੇ ਉਹ ਤੋਂ ਬਾਅਦ ਉਹਦਾ ਆਪਣਾ ਪੀ ਵੀ ਸੀ ਦਾ ਕੰਮ ਆ, ਚਾਹੇ ਹੋਰ ਡੈਕੋਰੇਸ਼ਨ ਦਾ ਕੰਮ ਆ, ਕੁਛ ਵੀ ਕੰਮ ਆ, ਉਹ ਸਾਰਾ ਇਹਨਾਂ ਦੇ ਹੀ ਅੰਡਰ ਆ। ਅਤੇ ਅਸੀਂ ਤਾਂ ਸਿੱਧੀ ਗੱਲ ਆ ਵੀ ਕਹਿ ਦਈਏ ਵੀ ਜਿਵੇਂ ਕਹਿ ਦਿੰਦੇ ਪੰਜਾਬੀ 'ਚ ਵੀ ਮਾਤਾ ਦਾ ਹੀ ਮਾਲ ਆ। ਇਹ ਚੀਜ਼ ਦੇ ਉੱਤੇ ਤੁਹਾਨੂੰ ਧਿਆਨ ਦੇਣਾ ਪਏਗਾ। ਨਹੀਂ ਧਿਆਨ ਦਿਓਗੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸਿੱਧੀ ਸਿੱਧੀ ਗੱਲ ਆ ਵੀ ਫਿਰ ਖਾਈ ਜਾਓ ਜੁੱਤੀਆਂ ਅਤੇ ਪਾਈ ਜਾਓ ਰੌਲਾ, ਕੁਛ ਨਹੀਂ ਹੋਣਾ ਹੈਗਾ। ਪਹਿਲੇ ਤਾਂ ਇਕੱਠ ਕਰੋ ਵੀ ਸਰਕਾਰਾਂ ਇਹ ਰੂਲ ਬਣਾਉਣ ਵੀ ਇੱਥੇ ਵੋਟ ਨਾ ਬਣੇ ਇਹਨਾਂ ਦੀ। ਦੂਜਾ ਇਹ ਵੀ ਇਹ ਪੀ ਸੀ ਸੀ ਰਿਪੋਰਟ ਲੈ ਕੇ ਆਉਣ ਆਪਣੀ। ਅਤੇ ਤੀਜਾ ਇਹ ਆ ਵੀ ਇਹਨਾਂ ਨੂੰ ਲੇਬਰ ਦੇ ਕੰਮ 'ਤੇ ਲਾਓ, ਨਾ ਕਿ ਇਹਨਾਂ ਨੂੰ ਮਾਲਕ ਬਣਾ ਕੇ ਆਪਣੇ ਸਿਰ 'ਤੇ ਬਿਠਾਓ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਇਹੀ ਨਾਅਰਾ ਆ ਵੀ ਪ੍ਰਵਾਸੀਆਂ ਨੂੰ ਸਿਰ 'ਤੇ ਨਾ ਬਿਠਾਓ, ਠੇਕੇਦਾਰ ਅਤੇ ਮਾਲਕ ਨਾ ਬਣਾਓ ਅਤੇ ਪੰਜਾਬ ਬਚਾਓ। ਜ਼ਰੂਰਤ ਇਹਨਾਂ ਦੀ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਇਹਨਾਂ ਬਿਨਾਂ ਤੁਹਾਡਾ ਕੰਮ ਨਹੀਂ ਚੱਲਣਾ।
ਪਰ ਤੁਹਾਨੂੰ ਇੰਨਾ ਕੁ ਸਮਝਣਾ ਪਏਗਾ ਕਿ ਵੀ ਕਿਹੜੇ ਤਰੀਕੇ ਦੇ ਨਾਲ ਚੱਲਣਾ ਆ। ਸਰਕਾਰਾਂ ਇਹਨਾਂ ਨੂੰ ਇਹਨਾਂ 'ਤੇ ਥੋੜ੍ਹਾ ਜਿਹਾ ਟਾਈਟ ਰੱਖਣ ਕੰਮ, ਅਤੇ ਤੁਸੀਂ ਜਿਹੜੇ ਆ ਕੰਮ ਆਪ ਕਰਦੇ ਨੇ, ਤੁਸੀਂ ਉਹ ਖੁਦ ਕੰਮ ਕਰਨਾ ਸਿੱਖੋ, ਆਪਣੇ ਬੱਚਿਆਂ ਨੂੰ ਉਹਨਾਂ 'ਚ ਵਾੜੀਏ। ਅਤੇ ਘੱਟੋ ਘੱਟ ਵੀ ਦੋ ਤੋਂ ਤਿੰਨ ਬੱਚੇ ਤਾਂ ਹੋਣੇ ਹੀ ਚਾਹੀਦੇ ਆ। ਜੇ ਹੁਣ ਇੱਕ ਇੱਕ ਜੰਮੋਗੇ ਤਾਂ ਫਿਰ ਫਿਰ ਵੀ ਕੁਛ ਨਹੀਂ ਹੋ ਸਕਦਾ ਹੈਗਾ ਤੁਹਾਡਾ। ਠੀਕ ਹੈ, ਦੋ ਤਿੰਨ ਬੱਚੇ ਜੰਮੋ, ਠੀਕ ਹੈ, ਵਧੀਆ ਬਿਜ਼ਨਸ ਕਰੋ, ਕੋਈ ਕੰਮਕਾਰ ਕਰੋ, ਸ਼ਰਮ ਨਾ ਕਰੋ ਕੰਮ। ਠੀਕ ਹੈ ਵੀ ਬਾਹਰ ਜਾ ਕੇ ਅਸੀਂ ਸਾਰਾ ਕੁਛ ਕਰਨ ਨੂੰ ਤਿਆਰ ਹਾਂ, ਅਤੇ ਇੱਥੇ ਸਾਨੂੰ ਸ਼ਰਮ ਆਉਂਦੀ ਹੈ। ਅਸੀਂ ਆਪਣੇ ਆਪ ਨੂੰ ਰਾਜਿਆਂ ਦੇ ਮਹਾਰਾਜਿਆਂ ਦੇ ਪੁੱਤਰ ਸਮਝਦੇ ਹਾਂ। ਅਤੇ ਮੈਂ ਤਾਂ ਇਹੀ ਕਹਾਂਗਾ ਵੀ ਇਹ ਚੀਜ਼ ਦੇ ਉੱਪਰ ਧਿਆਨ ਦਿਓ। ਦੂਜੀ ਇੱਕ ਗੱਲ ਹੋਰ ਸੀਗੀ, ਇੱਕ ਮੇਰੇ ਕੋਲ ਹੋਰ ਵੀ ਜਿਵੇਂ ਗੱਲ ਆਈ ਸੀਗੀ ਵੀ ਜਿਹੜੇ ਸਕੂਲ ਜਿਵੇਂ ਕਾਲਜ ਆ, ਕਿਉਂਕਿ ਉਹ ਸੀਟਾਂ ਜਿਹੜੀਆਂ ਨੇ ਵੀ ਉਹ ਉੱਪਰੋਂ ਤੈਅ ਕੀਤੀਆਂ ਜਾਂਦੀਆਂ ਨੇ, ਇਸ ਕਰਕੇ ਬੱਚੇ ਕੋਈ ਯੂ ਆਪਣਾ ਬਿਹਾਰ ਤੋਂ ਪੜ੍ਹਨ ਆਉਂਦਾ ਹੈ, ਯੂ ਪੀ ਤੋਂ ਕਾਲਜਾਂ ਵਿੱਚ, ਜਿਵੇਂ ਚਿਤਕਾਰਾ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਹੈ, ਚੰਡੀਗੜ੍ਹ ਯੂਨੀਵਰਸਿਟੀ ਹੈ, ਠੀਕ ਹੈ ਜੀ, ਆਰੀਅਨ ਕਾਲਜ ਆ, ਆਪਣਾ ਲਵਲੀ ਪ੍ਰੋਫੈਸ਼ਨਲ ਜਿਹੜਾ ਆ ਯੂਨੀਵਰਸਿਟੀ ਹੈ, ਇੱਦਾਂ ਕਈ ਜਿਹੜੀਆਂ ਸੀਟਾਂ ਆ ਉਹ ਬਾਹਰ ਦੀਆਂ ਆਉਂਦੀਆਂ ਆ ਉੱਥੇ, ਫਿਰ ਉਹ ਬੱਚੇ ਬਾਹਰੋਂ ਆਉਂਦੇ ਨੇ। ਉਹ ਬੱਚਿਆਂ ਦੇ ਨਾਲ ਵੀ ਜਿਹੜੇ, ਕਿਉਂਕਿ ਹੁਣ ਜਿਹੜਾ ਪੀ ਜੀ ਹੈ ਉਹ ਤਾਂ ਅੰਦਰ ਜਿਹੜਾ ਆ ਹੋਸਟਲ ਆ ਉਹ ਬੜਾ ਮਹਿੰਗਾ ਹੁੰਦਾ, ਇਸ ਕਰਕੇ ਬੱਚੇ ਬਾਹਰ ਰਹਿੰਦੇ ਆ ਪਿੰਡਾਂ ਵਿੱਚ ਜਾਂ ਹੋਰ ਪਾਸੇ। ਅਤੇ ਉਹਨਾਂ ਦੇ ਉੱਪਰ ਵੀ ਜਿਵੇਂ ਕੁਛ ਪਿੰਡਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਅਸੀਂ ਉਹਨਾਂ ਨੂੰ ਰਹਿਣ ਨਹੀਂ ਦੇਣਾ, ਇੱਦਾਂ ਇੱਦਾਂ ਯੇ ਵੋ। ਅਤੇ ਮੈਂ ਕਹਿੰਦਾ ਵੀ ਠੀਕ ਹੈ ਵੀ ਉਹਨਾਂ ਨੂੰ ਤੁਸੀਂ ਰਹਿਣ ਤੋਂ ਰੋਕ ਨਹੀਂ ਸਕਦੇ ਹੈਗੇ, ਨਾ ਕਿਸੇ ਘਰ ਵਾਲੇ ਨੂੰ ਉਹਨਾਂ ਨੂੰ ਰੱਖਣ ਤੋਂ ਰੋਕ ਸਕਦੇ ਹੋ, ਠੀਕ ਹੈ ਜੀ, ਆਪਣੀਆਂ ਸ਼ਰਤਾਂ ਪੂਰੀਆਂ ਕਰਦਾ ਉਹ। ਪਰ ਇੰਨਾ ਆ ਵੀ ਤੁਸੀਂ ਇਹ ਰੂਲ ਜ਼ਰੂਰ ਲਾਗੂ ਕਰ ਸਕਦੇ ਹੋ ਕਿ ਵੀ ਉਹ ਸਾਡੇ ਕਲਚਰ ਨੂੰ ਖਰਾਬ ਨਾ ਕਰਨ, ਗੰਦਗੀ ਨਾ ਕੋਈ ਫੈਲਾਉਣ, ਲੱਚਰਤਾ ਨਾ ਫੈਲਾਉਣ, ਠੀਕ ਆ। ਬਾਕੀ ਉਹਨਾਂ ਨੂੰ ਰਹਿਣ ਦਾ ਅਧਿਕਾਰ ਆ, ਉਹ ਰਹਿ ਸਕਦੇ ਨੇ। ਅਤੇ ਕੁਛ ਰੂਲ ਉਹਨਾਂ ਵਾਸਤੇ ਜ਼ਰੂਰ ਹੋਣੇ ਚਾਹੀਦੇ ਨੇ ਵੀ ਉਹ ਜਿਹੜੀ ਸਾਡੀ ਮਾਣ ਮਰਿਆਦਾ ਹੈ ਜਾਂ ਸੱਭਿਆਚਾਰ ਹੈ ਵੀ ਘੱਟੋ ਘੱਟ ਉਹਨੂੰ ਢਾਹ ਨਾ ਲਾਉਣ। ਅਤੇ ਇਹ ਬੜੀ ਮੈਂ ਬੇਨਤੀ ਕਰਨੀਆਂ ਸੀਗੀਆਂ। ਅਤੇ ਜੇ ਕਿਸੇ ਨੂੰ ਕੋਈ ਲੱਗਿਆ ਹੋਵੇ ਮੇਰੇ ਸ਼ਬਦ ਮਾੜਾ ਚੰਗਾ ਤਾਂ ਮੈਂ ਮਾਫੀ ਮੰਗਦਾ ਹਾਂ, ਪਰ ਪ੍ਰਵਾਸੀਆਂ ਬਿਨਾਂ ਤੁਹਾਡਾ ਸਰਨਾ ਵੀ ਨਹੀਂ, ਅਤੇ ਤੁਹਾਨੂੰ ਤਰੀਕਾ ਹੋਣਾ ਚਾਹੀਦਾ ਵੀ ਉਹਨਾਂ ਨੂੰ ਕਿਵੇਂ ਲੈ ਕੇ ਨਾਲ ਚੱਲਣਾ ਆ। ਅਤੇ ਸਰਕਾਰਾਂ ਦੀ ਜਿਹੜੀ ਨੀਤੀ ਹੈ ਉਹ ਵੋਟਾਂ ਪਿੱਛੇ ਨਾ ਜਾਣ, ਕੱਲ੍ਹ ਨੂੰ ਫਿਰ ਭਈਆਂ ਦੀ ਮੰਤਰੀ ਬਣਨੇ ਨੇ ਅਤੇ ਉਹਨਾਂ ਦੇ ਅੱਗੇ ਅਹੁਦੇ ਹੋਣੇ ਨੇ, ਅਤੇ ਫਿਰ ਹਨੀ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਸਾਨੂੰ ਹੀ ਸਹਿਣੀਆਂ ਪੈਣੀਆਂ। ਇਸ ਕਰਕੇ ਉਹ ਚੀਜ਼ ਦੇ ਉੱਤੇ ਕੰਮ ਹੋਣਾ ਚਾਹੀਦਾ ਆ। ਅਤੇ ਜਿਹੜਾ ਇੱਕ ਆਪਣੇ ਬੱਚਿਆਂ ਨੂੰ ਸਾਨੂੰ ਮਾਲਕ ਬਣਾਉਣਾ ਚਾਹੀਦਾ ਹੈ, ਨਾ ਕਿ ਠੀਕ ਹੈ ਵੀ ਉਹਨਾਂ ਨੂੰ ਵਿਹਲੇ ਰੱਖੀਏ ਜਾਂ ਉਹਨਾਂ ਨੂੰ ਅਸੀਂ ਸੋਚੀਏ ਵੀ ਬਾਹਰ ਹੀ ਭੇਜੀਏ। ਜਿਹੜੇ ਹਿਸਾਬ ਨਾਲ ਹੁਣ ਬਾਹਰ ਧੱਕਾ ਚੱਲਦਾ ਪਿਆ ਆ ਵੀ ਉਹ ਚੱਕ ਕੇ ਸਾਰੇ ਇੱਧਰ ਹੀ ਸਾਡੇ ਬੰਦੇ ਸੱਟ ਦੇਣ ਅਤੇ ਮੁੜ ਕੇ ਫਿਰ ਅਸੀਂ ਇਹਨਾਂ ਦੇ ਥੱਲੇ ਕੰਮ ਕਰੂੰਗੇ, ਇਸ ਕਰਕੇ ਖੁਦ ਮਾਲਕ ਬਣੋ। ਤੇ ਤੀਜੀ ਗੱਲ ਇਹ ਵੀ ਜਿਹੜੇ ਸਕੂਲਾਂ ਵਿੱਚ ਬੱਚੇ ਬਾਹਰੋਂ ਸੀਟਾਂ ਆਉਂਦੀਆਂ, ਬਾਹਰਲੀਆਂ ਤੋਂ ਸਟੇਟਾਂ ਤੋਂ ਜਿਹੜੇ ਇੱਥੇ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਜਿਹੜਾ ਆ ਵੀ ਅਸੀਂ ਪਰੇਸ਼ਾਨ ਨਹੀਂ ਕਰ ਸਕਦੇ ਹੈਗੇ, ਪਰ ਉਹਨਾਂ ਨੂੰ ਇੰਨਾ ਕਹਿ ਸਕਦੇ ਹਾਂ ਵੀ ਜਿਹੜਾ ਇਹ ਵੀ ਸਾਡੇ ਸੱਭਿਆਚਾਰ ਨੂੰ ਤੁਸੀਂ ਖਰਾਬ ਨਹੀਂ ਕਰ ਸਕਦੇ, ਠੀਕ ਹੈ। ਉਹਦੀਆਂ ਜੋ ਸ਼ਰਤਾਂ ਨੇ ਉਹ ਲਾਗੂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।